ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿੱਚ ਕੱਲ੍ਹ ਦੀ ਹਫੜਾ ਦਫੜੀ ਮਚੀ ਹੋਈ ਹੈ। ਇੱਕ ਪਾਸੇ ਰਮਨ ਅਰੋੜਾ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਨਗਦੀ ਦੇ ਨਾਲ ਨਾਲ 1 ਕਿਲੋ ਸੋਨਾ ਵੀ ਮਿਲਿਆ ਅਤੇ ਕਈ ਉਹਨਾਂ ਵੱਲੋਂ ਜਾਇਦਾਦਾਂ ਬਣਾਈਆਂ ਗਈਆਂ, ਜਿਸ ਦੇ ਕਾਗਜ਼ ਪੱਤਰ ਕੱਲ੍ਹ ਵਿਜੀਲੈਂਸ ਨੇ ਆਪਣੀ ਹਿਰਾਸਤ ਵਿੱਚ ਲੈ ਲਏ। ਕਿਵੇਂ ਹੋਇਆ, ਕਿੱਥੋਂ ਹੋਇਆ, ਇਸ ਦੇ ਵੱਡੇ ਖੁਲਾਸੇ ਹੋ ਰਹੇ ਨੇ। ਅਸੀਂ ਪਹਿਲੇ ਦਿਨ ਵੀ ਕਿਹਾ ਸੀ ਕਿ ਇਹਦੇ ਵਿੱਚ ਇਕੱਲੇ ਰਮਨ ਅਰੋੜਾ ਨਹੀਂ ਇਨਵੋਲਵ, ਇਸ ਵਿੱਚ ਮੰਤਰੀ ਵੀ ਹੈ ਤੇ ਮੰਤਰੀ ਦੇ ਲੜਕੇ ਵੀ ਇਨਵੋਲਵ ਨੇ। ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਵਸ਼ਿਸ਼ਟ ਨੇ ਜਿਹੜੇ, ਜਿਨ੍ਹਾਂ ਵੱਲੋਂ ਫਰਜ਼ੀ ਨੋਟਸ ਬਣਾ ਕੇ ਕਲੋਨੀਆਂ ਦੇ ਲੋਕਾਂ ਨੂੰ ਭੇਜੇ ਜਾਂਦੇ ਸੀ, ਉਸ ਤੋਂ ਬਾਅਦ ਉਹ ਸੁਖਦੇਵ ਸਿੰਘ ਵਸ਼ਿਸ਼ਟ ਵੱਲੋਂ ਕਿਹਾ ਜਾਂਦਾ ਸੀ ਕਿ ਤੁਸੀਂ ਰਮਨ ਅਰੋੜਾ ਦੇ ਨਾਲ ਜਾ ਕੇ ਗੱਲਬਾਤ ਕਰੋ। ਰਮਨ ਅਰੋੜਾ ਵੱਲੋਂ ਸੈਟਿੰਗ ਕੀਤੀ ਜਾਂਦੀ ਸੀ, ਫਿਰ ਪੈਸਿਆਂ ਦਾ ਲੈਣ ਦੇਣ ਕੀਤਾ ਜਾਂਦਾ ਸੀ। ਕੁਝ ਸੁਖਦੇਵ ਸਿੰਘ ਵਸ਼ਿਸ਼ਟ ਪੈਸੇ ਕਮਾਉਂਦੇ ਸੀ। ਇਹ ਸੁਖਦੇਵ ਸਿੰਘ ਵਸ਼ਿਸ਼ਟ ਦੀ ਬਦਲੀ ਹੋ ਜਾਂਦੀ ਹੈ ਪਠਾਨਕੋਟ ਦੇ ਵਿੱਚ, ਫਿਰ ਦੁਬਾਰਾ ਇਸ ਨੂੰ ਕੌਣ ਲੈ ਕੇ ਆਉਂਦਾ ਹੈ, ਇਸ ਬਾਰੇ ਵੱਡੇ ਖੁਲਾਸੇ ਹੋ ਗਏ ਨੇ। ਕਾਲ ਦੀ ਰਿਕਾਰਡਿੰਗ ਵੀ ਹੈ। ਚੈਲੰਜ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਕਿ ਮੰਤਰੀ ਅਤੇ ਮੰਤਰੀ ਦਾ ਲੜਕਾ ਅਤੇ ਮੰਤਰੀ ਦਾ ਪਿਤਾ ਵੀ ਵੱਡੇ ਪੈਮਾਨੇ ਦੇ ਵਿੱਚ ਇਸ ਦੇ ਵਿੱਚ ਇਨਵੋਲਵ ਨੇ। ਜੇਕਰ ਤੁਸੀਂ ਉਹਨਾਂ ਉੱਤੇ ਬਣਦੀ ਕਾਰਵਾਈ ਕਰੋਗੇ, ਅਸੀਂ ਤੁਹਾਨੂੰ ਸਾਰੇ ਸਬੂਤ ਦੇ ਦੇ ਦਿਆਂਗੇ ਜਿਹੜੇ ਤੁਹਾਡੇ ਪੀਏ ਵੱਲੋਂ ਲੈਣ ਦੇਣ ਕੀਤਾ ਜਾਂਦਾ ਹੈ ਹਲਕਾ ਜਲੰਧਰ ਦੇ ਲੋਕਾਂ ਦੇ ਨਾਲ, ਕਿਉਂਕਿ ਇਹ ਇਕੱਲਾ ਹਲਕਾ ਰਮਨ ਅਰੋੜਾ ਦਾ ਨਹੀਂ, ਅਸੀਂ ਗੱਲ ਕਰ ਰਹੇ ਹਾਂ ਮਹਿੰਦਰਪਾਲ ਭਗਤ ਅਤੇ ਉਸ ਦੇ ਲੜਕੇ ਅਤੁਲ ਭਗਤ ਦੇ ਅਤੇ ਉਹਨਾਂ ਦੇ ਮਹਿੰਦਰਪਾਲ ਦੇ ਪਿਤਾ ਚੁੰਨੀ ਲਾਲ ਭਗਤ, ਜੋ ਭਾਰਤੀ ਜਨਤਾ ਪਾਰਟੀ ਵੱਲੋਂ ਮੰਤਰੀ ਰਹਿ ਚੁੱਕੇ ਨੇ। ਯਾਨੀ ਕਿ ਮਹਿੰਦਰ ਭਗਤ ਪਾਲ ਨੇ ਉਸ ਸੁਖਦੇਵ ਸਿੰਘ ਵਸ਼ਿਸ਼ਟ ਨੂੰ ਪਠਾਨਕੋਟ ਦੀ ਤੋਂ ਬਦਲੀ ਕਰਵਾ ਕੇ ਫਿਰ ਦੁਬਾਰਾ ਆਪਣੇ ਹਲਕੇ ਦੇ ਵਿੱਚ ਲਿਆਏ। ਉਸ ਤੋਂ ਬਾਅਦ ਅਤੁਲ ਭਗਤ ਜਿਹੜੇ ਨੇ ਇਸ ਦੇ ਵਿੱਚ ਇਨਵੋਲਵ ਨੇ। ਜਿਹੜੇ ਸੁਖਦੇਵ ਸਿੰਘ ਵਸ਼ਿਸ਼ਟ ਨੇ ਉਹ ਖਾਸਮ ਖਾਸ ਨੇ, ਫੈਮਿਲੀ ਰਿਲੇਸ਼ਨਸ਼ਿਪ ਨੇ ਮਹਿੰਦਰਪਾਲ ਭਗਤ ਦੇ ਨਾਲ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਇੱਕ ਵਾਰ ਵਿਜੀਲੈਂਸ ਸਰਗਰਮ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਇੱਕ ਵਾਰ ਫਿਰ ਦੁਬਾਰਾ ਭ੍ਰਿਸ਼ਟਾਚਾਰ ਖਤਮ ਕਰਨ ਦੇ ਲਈ ਮੰਤਰੀ ਭਗਤ, ਮਹਿੰਦਰਪਾਲ ਭਗਤ, ਅਤੁਲ ਭਗਤ ਅਤੇ ਚੁੰਨੀ ਲਾਲ ਭਗਤ ਉੱਤੇ ਕਾਰਵਾਈ ਕਰਵਾਉਣੀ ਪਵੇਗੀ, ਕਿਉਂਕਿ ਇਸ ਦਾ ਖੁਲਾਸਾ ਖੁਦ ਕੀਤਾ ਹੈ ਸ਼ੀਤਲ ਅੰਗੁਰਾਲ ਨੇ। ਇੱਕ ਪਾਸੇ ਸ਼ੀਤਲ ਅੰਗੁਰਾਲ ਨੇ ਅੱਜ ਧੰਨਵਾਦ ਕੀਤਾ ਪੰਜਾਬ ਦੇ ਮੁੱਖ ਮੰਤਰੀ ਦਾ। ਉਹਨਾਂ ਕਿਹਾ, ਮੈਂ ਤਾਂ ਤੁਹਾਨੂੰ ਬੜੇ ਸਮੇਂ ਦਾ ਕਹਿ ਰਿਹਾ, ਜਦੋਂ ਦੀ ਸਰਕਾਰ ਬਣੀ ਹੈ, ਮਹੀਨੇ 2 ਮਹੀਨਿਆਂ ਬਾਅਦ ਤੰਗੀ ਨਾਲ ਪੈਸੇ ਇਕੱਠੇ ਸ਼ੁਰੂ ਕਰ ਦਿੱਤੇ ਸੀ ਰਮਨ ਅਰੋੜਾ ਨੇ। ਰਮਨ ਅਰੋੜਾ ਨੇ ਜਿਸ ਤਰ੍ਹਾਂ ਦੇ ਸਿਸਟਮ, ਜਿਸ ਤਰ੍ਹਾਂ ਦੀ ਰਣਨੀਤੀ ਦੇ ਨਾਲ ਪੈਸਾ ਬਣਾਇਆ, ਨਾ ਤਾਂ ਇਮਾਨਦਾਰੀ ਤੇ ਸ਼ੱਕ ਕੀਤਾ ਜਾ ਸਕਦਾ ਹੈ ਰਮਨ ਅਰੋੜਾ ਦੀ ਅਤੇ ਨਾ ਹੀ ਉਸ ਦੇ ਜਿਹੜੇ ਪੰਜਾਬ ਵੱਲੋਂ ਅਧਿਕਾਰੀ ਨੇ ਏਡੀਜੀਪੀ ਸੁਖਦੇਵ ਸਿੰਘ ਵਸ਼ਿਸ਼ਟ, ਯਾਨੀ ਕਿ ਸਾਰੀ ਗੇਮ ਉਹਦੇ ਵੱਲੋਂ ਘੁਮਾਈ ਗਈ ਹੈ। ਕਿਲੋ ਸੋਨਾ ਫੜਿਆ ਗਿਆ, 5 ਲੱਖ ਤੋਂ ਰੁਪਏ ਦੀ ਜ਼ਿਆਦਾ ਨਕਦੀ ਅਤੇ ਹੋਰ ਵੀ ਕਈ ਕੁਝ ਚੀਜ਼ਾਂ ਕਾਬੂ ਆਈਆਂ ਨੇ। ਹੁਣ ਇੱਕ ਮੰਤਰੀ ਹੋਰ ਰਡਾਰ ਤੇ ਆ ਗਿਆ ਹੈ, ਉਹ ਨੇ ਮਹਿੰਦਰਪਾਲ ਭਗਤ, ਮਹਿੰਦਰਪਾਲ ਭਗਤ ਦਾ ਲੜਕਾ ਅਤੁਲ ਭਗਤ ਅਤੇ ਮਹਿੰਦਰਪਾਲ ਦੇ ਪਿਤਾ ਚੁੰਨੀ ਲਾਲ ਭਗਤ, ਯਾਨੀ ਕਿ ਤਿੰਨਾਂ ਵੱਲੋਂ ਵੀ ਅਜਿਹੇ ਮਾਮਲੇ ਸਾਹਮਣੇ ਆਏ ਨੇ ਮਹਿੰਦਰਪਾਲ ਦੇ ਹਲਕੇ ਵਿੱਚ। ਕੀ ਉਹ ਰਮਨ ਅਰੋੜਾ ਨੇ ਕਰਵਾਏ ਨੇ ਜਾਂ ਖੁਦ ਮਹਿੰਦਰ ਭਗਤ ਪਾਲ ਦੀ ਮਿਲੀ ਭੁਗਤ ਦੇ ਨਾਲ ਹੋਏ ਨੇ? ਇਸ ਨੂੰ ਲੈ ਕੇ ਹੁਣ ਸ਼ੀਤਲ ਅੰਗੁਰਾਲ ਨੇ ਕਿਹਾ ਹੈ ਕਿ ਮੇਰੇ ਕੋਲ ਮਹਿੰਦਰ ਲਾਲ ਭਗਤ ਦੇ ਪੀਏ ਦੀਆਂ ਰਿਕਾਰਡਿੰਗਾਂ ਨੇ, ਪੈਸੇ ਦਾ ਲੈਣ ਦੇਣ ਜਲੰਧਰ ਦੇ ਲੋਕਾਂ ਨਾਲ, ਕਲੋਨੀਆਂ ਕੱਟਣ, ਕਲੋਨੀਆਂ ਉੱਤੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜਿਹੜੇ ਪੰਗੇ ਪਏ ਹੁੰਦੇ ਸੀ, ਜਿਹੜੇ ਨੋਟਿਸ ਭੇਜੇ ਜਾਂਦੇ ਸੀ, ਉਹ ਉਹਦੇ ਕੋਲ ਮੇਰੇ ਕੋਲ ਵੀ ਪੁਖਤਾ ਸਬੂਤ ਨੇ। ਤੇ ਹੁਣ ਫਿਰ ਮਹਿੰਦਰਪਾਲ ਉੱਤੇ ਭਗਤ ਤੇ ਜਾਂ ਉਸਦੇ ਲੜਕੇ ਜਾਂ ਉਸਦੇ ਪਿਤਾ ਚੁੰਨੀ ਲਾਲ ਭਗਤ ਤੇ ਕਾਰਵਾਈ ਕਿਉਂ ਨਹੀਂ? ਸ਼ੀਤਲ ਅੰਗੁਰਾਲ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ। ਉਹਨੇ ਕਿਹਾ ਜਦੋਂ ਮਰਜ਼ੀ ਕਹਿਣ, ਮੈਂ ਸਾਰੇ ਸਬੂਤ ਉਹਦੇ ਸਾਹਮਣੇ ਪੈਨ ਡਰਾਈਵ 'ਚ ਪਾ ਕੇ ਰੱਖ ਦਿਆਂਗਾ, ਉਹ ਆਵਾਜ਼ ਪਛਾਣ ਲਵਣ, ਆਵਾਜ਼ ਮਹਿੰਦਰਪਾਲ ਭਗਤ ਦੀ ਹੈ, ਉਹਦੇ ਲੜਕੇ ਅਤੁਲ ਭਗਤ ਦੀ ਹੈ ਜਾਂ ਚੁੰਨੀ ਲਾਲ ਦੀ ਹੈ ਜਾਂ ਸੁਖਦੇਵ ਸਿੰਘ ਵਸ਼ਿਸ਼ਟ, ਜਿਹੜੇ ਆਲਰੇਡੀ ਵਿਜੀਲੈਂਸ ਵੱਲੋਂ ਹਿਰਾਸਤ ਵਿੱਚ ਲੈ ਲਏ ਗਏ ਨੇ ਅੱਜ ਤੋਂ ਲਗਭਗ 15 ਦਿਨ ਪਹਿਲਾਂ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਰਡਾਰ ਤੇ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann। ਕੀ ਮਹਿੰਦਰਪਾਲ ਭਗਤ, ਮਹਿੰਦਰਪਾਲ ਦੇ ਭਗਤ ਦੇ ਲੜਕੇ ਅਤੁਲ ਭਗਤ ਜਾਂ ਚੁੰਨੀ ਲਾਲ ਭਗਤ ਤੇ ਕਾਰਵਾਈ ਹੋਵੇਗੀ? ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਧਾਂਦਲੀ, ਪੈਸਿਆਂ ਦਾ ਲੈਣ ਦੇਣ ਮਹਿੰਦਰਪਾਲ ਭਗਤ ਜੋ ਕੈਬਨਿਟ ਮੰਤਰੀ ਅਤੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹਲਕੇ ਦੇ ਵਿੱਚ ਵੀ ਰੱਜ ਕੇ ਹੋਇਆ ਤੇ ਅਤੁਲ ਜਿਹੜੇ ਭਗਤ ਨੇ ਉਹਨਾਂ ਦੇ ਲੜਕੇ ਦੀ ਸਭ ਤੋਂ ਵੱਡੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ। ਬਦਲੀ ਕਰਵਾ ਕੇ ਲਿਆਏ ਸੀ ਪਠਾਨਕੋਟ ਤੋਂ ਸੁਖਦੇਵ ਵਸ਼ਿਸ਼ਟ ਦੀ ਆਪਣੇ ਹਲਕੇ ਵਿੱਚ। ਧੰਨਵਾਦ।